ਮੇਰਾ ਨਾਮ ਲਵਲੀ, ਮੈਂ BRTS ਵਿੱਚ ਗਾਰਡ ਦੀ ਜੌਬ ਕਰਦੀ ਹਾਂ ਜੀ।
ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਇਹ ਕਿ ਸਾਡੀਆਂ 2 ਮਹੀਨੇ ਤੋਂ ਤਨਖਾਹਾਂ ਨਹੀਂ ਆਈਆਂ ਔਰ ਸੈਕੰਡਲੀ ਕਿ ਸਾਡਾ ਏਰੀਅਲ ਜਿਹੜਾ 3 ਸਾਲ ਤੋਂ ਅੜਿਆ ਪਿਆ ਵਾ, ਉਹਦੇ ਅਕੋਰਡਿੰਗ ਅਸੀਂ ਅੱਜ ਡਿਪੂ ਆਪਣੇ ਉੱਚ ਅਧਿਕਾਰੀਆਂ ਨਾਲ ਗੱਲ ਕਰਨ ਆਏ ਹਾਂ ਜੀ।
ਤਨਖਾਹਾਂ ਮਿਲੀਆਂ ਤੇ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ?
ਘਰ ਦਾ ਗੁਜ਼ਾਰਾ ਜੀ ਬਹੁਤ ਮੁਸ਼ਕਲ ਹੈ। ਸਾਨੂੰ ਪਤਾ ਹੈ ਕਿ ਅਸੀਂ ਆਪਣਾ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ 2 ਮਹੀਨੇ ਤੋਂ ਕਰਨ ਦੇ ਆ। ਘਰ ਦਾ ਰੈਂਟ ਨਹੀਂ ਦਿੱਤਾ ਔਰ ਘਰ ਬੱਚਿਆਂ ਦੇ ਲਈ ਜਦੋਂ ਰੋਜ਼ ਜਾਈਦਾ, ਬੱਚੇ ਸਾਡਾ ਮੂੰਹ ਵੇਖਦੇ ਆ ਕਿ ਅੱਜ ਤਨਖਾਹ ਆ ਜਾਣੀ ਜਾਂ ਕੱਲ੍ਹ ਤਨਖਾਹ ਆ ਰਹੀ ਹੈ। ਬੱਚਿਆਂ ਦੀ, ਮੇਰੀ ਬੇਟੇ ਦੀ ਐਡਮਿਸ਼ਨ ਰੁਕ ਗਈ ਹੈ, ਜਿਵੇਂ ਕਿ ਸਮਥਿੰਗ ਸਾਰਿਆਂ ਦੀ ਆਪਣੀਆਂ ਆਪਣੀਆਂ ਮੁਸ਼ਕਲਾਂ ਵਾ।
ਹੁਣ ਦਿਨ ਤਿਉਹਾਰ ਵੀ ਆ ਰਿਹਾ, ਰੱਖੜੀ ਦਾ ਤਿਉਹਾਰ, ਤੇ ਖਰਚਾ ਵੀ ਹੈਗਾ ਵਾ, ਤੇ ਕਿਸ ਤਰ੍ਹਾਂ ਕਰੋਗੇ?
ਵੇਖੋ ਜੀ, ਤਿਉਹਾਰ ਉਹਨਾਂ ਲਈ ਜਿਨ੍ਹਾਂ ਦੀਆਂ ਤਨਖਾਹਾਂ, ਸਾਡੇ ਲਈ ਕਾਹਦੇ ਤਿਉਹਾਰ ਹੈ? ਅਸੀਂ ਤੇ ਇੱਥੇ ਕਿ ਜਿਹਨੂੰ ਕਿ ਕਹਿੰਦੇ ਆ ਕਿ ਇੱਕ ਬੜੇ ਬੁਰੇ ਹਾਲਾਤਾਂ ਦੇ ਵਿੱਚ ਖਲੋਤੇ ਹੋਏ ਆ ਇਸ ਟਾਈਮ ਤੇ। ਤੇ ਅਸੀਂ ਕੀ ਕਰੀਏ? ਅਸੀਂ ਤੇ ਇਹੋ ਕਹਿੰਦੇ ਸਾਡੀਆਂ ਤਨਖਾਹਾਂ ਪਾ ਦਿਓ। ਅਸੀਂ ਮਿਹਨਤ ਕਰਦੇ ਆ, ਰੋਜ਼ ਸਵੇਰੇ 6 ਵਜੇ ਆਉਂਦੇ ਆ, 2 ਵਜੇ ਜਾਂਦੇ ਆ ਤੇ 2 ਵਜੇ ਵਾਲੇ 10 ਵਜੇ, 10 ਵਜੇ ਵਾਲੇ ਫਿਰ ਸਵੇਰੇ 6 ਵਜੇ, ਤੇ ਇਹ ਵੇਖੋ ਸੜਕਾਂ ਤੇ ਰੁਲਣ ਦੇ ਅਸੀਂ ਸਿਰਫ ਆਪਣੇ ਹੱਕ ਦੇ ਲਈ, ਤਨਖਾਹਾਂ ਦੇ ਲਈ। ਅਸੀਂ ਇੱਕ ਬੇਨਤੀ ਕਰਦੇ ਪੰਜਾਬ ਸਰਕਾਰ ਨੂੰ ਕਿ ਤੁਸੀਂ ਕਹਿੰਦੇ ਰੋਜ਼ਗਾਰ ਜਿਹੜਾ ਵਾ ਅਸੀਂ ਦੇਂਦੇ ਆ, ਸਾਡਾ ਤੇ ਰੋਜ਼ਗਾਰ ਤੁਸੀਂ ਖੋਹਣ ਦੇ ਹੋ ਤੇ ਜਿਹੜੇ ਅਸੀਂ ਆਉਂਦੇ ਉਹਨਾਂ ਦੀਆਂ ਤਨਖਾਹਾਂ ਵੀ ਨਹੀਂ ਦੇਂਦੇ, ਕਿੱਥੇ ਜਾਈਏ?
ਕੋਈ ਗੱਲਬਾਤ ਹੋਈ ਮੈਨੇਜਮੈਂਟ ਨਾਲ?
ਹਾਂਜੀ, ਉਹਨਾਂ ਨੇ 3 ਵਜੇ ਦਾ ਟਾਈਮ ਦਿੱਤਾ ਕਿ ਅਸੀਂ 3 ਵਜੇ ਤੁਹਾਡੇ ਨਾਲ ਮਿਲ ਕੇ ਬਹਿ ਕੇ ਗੱਲ ਕਰਾਂਗੇ।
ਕਿਉਂਕਿ 2 ਮਹੀਨੇ ਤਨਖਾਹਾਂ ਨਹੀਂ ਮਿਲੀਆਂ, ਕੀ ਲੱਗਦਾ ਕਿ ਅੱਜ ਆਹ ਮਸਲਾ ਹੱਲ ਹੋਊਗਾ?
ਵੇਖੋ ਜੀ, ਸਾਰੇ ਇਕੱਠੇ ਹੋਏ ਆ ਤੇ ਜਦੋਂ ਕਹਿੰਦੇ ਏਕਤਾ ਵਿੱਚ ਬਲ ਹੁੰਦਾ ਵਾ ਤੇ ਕੁਛ ਨਾ ਕੁਛ ਤੇ ਹੱਲ ਕਰਵਾ ਕੇ ਹੀ ਜਾਵਾਂਗੇ ਅੱਜ।
ਅਗਰ ਨਹੀਂ ਹੁੰਦਾ ਤਾਂ ਅਗਲੀ ਰਣਨੀਤੀ ਕੀ ਹੋਵੇਗੀ?
ਅਗਲੀ ਰਣਨੀਤੀ ਇਹੋ ਹੀ ਆ ਕਿ ਅਸੀਂ ਡੀਸੀ ਮੈਡਮ ਨੂੰ ਔਰ ਕਮਿਸ਼ਨਰ ਸਰ ਨੂੰ ਮਿਲ ਕੇ ਉਹਨਾਂ ਨੂੰ ਇੱਕ ਲੈਟਰ ਦੇ ਕੇ 3 ਦਿਨ ਦਾ ਟਾਈਮ ਦੇਵਾਂਗੇ। 3 ਦਿਨ ਬਾਅਦ ਫਿਰ ਅਸੀਂ ਧਰਨਿਆਂ ਤੇ ਜਾਵਾਂਗੇ।
ਹੁਣ ਬੱਸਾਂ ਬੰਦ ਪਈਆਂ ਸਾਰੀਆਂ?
ਹਾਂਜੀ, ਸਾਰੀਆਂ ਬੱਸਾਂ ਬੰਦ ਹੈ, ਪਰ ਅੱਜ ਤੁਸੀਂ ਜੇ ਇੱਥੇ ਦੇਖੋਗੇ ਬੱਸਾਂ ਸਟਾਰਟ ਕਰ ਰਹੇ ਆ, ਕੋਈ ਕੰਪਨੀਆਂ ਆ ਰਹੀਆਂ, ਉਹ ਬੱਸਾਂ ਦੇਖਣ ਆ ਰਹੀਆਂ ਸਾਡੀਆਂ। ਉਹ ਕੰਪਨੀਆਂ ਜਿਹੜੀਆਂ ਜੇ ਉੱਥੇ ਬੱਸਾਂ ਚੱਲ ਸਕਦੀਆਂ ਤੇ ਸਾਡੀਆਂ ਬੱਸਾਂ ਸਾਡੇ ਇੱਥੇ ਅੰਮ੍ਰਿਤਸਰ ਦੇ ਵਿੱਚ ਔਨ ਰੂਟ ਕਿਉਂ ਨਹੀਂ ਹੋ ਸਕਦੇ? ਕੀ ਗੱਲ, ਗੁਰੂ ਨਗਰੀ ਲਈ ਇਹ ਪ੍ਰੋਜੈਕਟ ਚੰਗਾ ਨਹੀਂ ਸੀ? ਜੇ ਘਾਟੇ ਦਾ ਵੀ ਪ੍ਰੋਜੈਕਟ ਹੈ, ਗੁਰੂ ਨਗਰੀ ਦੇ ਜਿਹੜੇ ਲੋਕ ਹੈ ਜਿਨ੍ਹਾਂ ਨੇ ਇਸ ਟਾਈਮ ਤੇ ਸਰਕਾਰ ਨੂੰ ਵੋਟਾਂ ਦੇ ਕੇ ਖੜੇ ਕੀਤਾ ਹੈ, ਸਰਕਾਰ ਦੇ ਨੁਮਾਇੰਦੇ ਚੁਣੇ ਆ, ਜੇ ਉਹਨਾਂ ਦੇ ਸਹੂਲਤਾਂ ਦੇ ਲਈ ਜੇ ਇਹ ਜਿਹੜੀਆਂ ਬੱਸਾਂ ਵਾ, ਜੇ ਜਿਹੜੀਆਂ ਬੱਸਾਂ ਨਹੀਂ ਚੱਲ ਸਕਦੀਆਂ ਤੇ ਫਿਰ ਇਹ ਬਾਹਰ ਜਿਵੇਂ ਹੁਣ ਲੁਧਿਆਣੇ ਕਹਿੰਦੇ ਬੱਸਾਂ 60 ਬੱਸਾਂ ਲੈ ਕੇ ਜਾਣੀਆਂ, ਉੱਥੇ ਚੱਲ ਸਕਦੀਆਂ, ਕੀ ਗੱਲ ਇੱਥੇ ਨਹੀਂ ਚੱਲ ਸਕਦੀਆਂ?
ਉਹ ਵੀ ਤਾਂ ਪੰਜਾਬ ਸਰਕਾਰ
ਉਹ ਵੀ ਪੰਜਾਬ ਸਰਕਾਰ ਦੇ ਅੰਡਰ ਆ। ਕੀ ਗੱਲ, ਕਾਹਦੀ ਨਫ਼ਰਤ ਹੈ ਭਗਵੰਤ ਮਾਨ ਜੀ ਤੁਹਾਨੂੰ ਸਾਡੇ ਤੋਂ? ਕਿਸ ਚੀਜ਼ ਦੀ ਨਫ਼ਰਤ ਹੈ? ਠੀਕ ਹੈ ਨਾ, ਦੱਸੋ ਤੇ ਸਹੀ। ਅਸੀਂ ਤੇ ਤੁਹਾਡੇ ਅੱਗੇ ਇੱਕ ਹੱਥ ਜੋੜ ਕੇ ਰਿਕਵੈਸਟ ਕਰਦੇ ਹਾਂ ਕਿ ਸਾਡੀਆਂ ਇਹ ਬੱਸਾਂ ਦੁਬਾਰਾ ਔਨ ਰੂਟ ਕਰੋ, ਪਰ ਤੁਸੀਂ ਤੇ ਸਾਡੀਆਂ ਬੱਸਾਂ ਔਨ ਰੂਟ ਕਰਦੇ, ਸਾਡੀਆਂ ਤਨਖਾਹਾਂ ਨਹੀਂ ਦੇਂਦੇ।
ਹਾਂਜੀ, ਕੀ ਨਾਂ ਜੀ? ਮੇਰਾ ਨਾਮ ਅਰਸ਼ਦੀਪ ਸਿੰਘ ਜੀ।
ਕਿੱਥੋਂ ਰਹਿਣ?
ਮੈਂ ਹੁਸ਼ਿਆਰ ਨਗਰ ਤੋਂ ਰਹਿਣ ਵਾਲਾ ਜੀ।
ਕੀ ਮਾਮਲਾ ਜਿਹੜਾ ਇਕੱਠੇ ਹੋਏ ਸਾਰੇ?
ਇਹ ਇਕੱਠੇ ਹੋਏ ਵੀ ਤਨਖਾਹਾਂ ਨਹੀਂ ਪੈਣ ਡੀਆਂ, ਨਾ ਏਰੀਅਲ ਪੈਣ ਡਿਆ 3 ਸਾਲ ਤੋਂ ਤੇ ਨਾ ਤਨਖਾਹਾਂ ਪੈਣ ਡੀਆਂ, 2 ਮਹੀਨੇ ਹੋ ਚੱਲੇ ਆ ਤੇ ਸਾਰੇ ਡਏ ਆਪਣਾ ਇਹੋ ਹੀ ਕਰਨ ਤੇ ਉਹ ਆਂਦੇ ਆ ਵੀ 3 ਵਜੇ ਆਣ ਕੇ ਮਿਲਦੇ ਆ। ਵੇਖੋ ਹੁਣ ਕੀ ਕਰਦੇ ਆ, ਜਦੋਂ 3 ਵੱਜਣਗੇ ਫੇਰ ਹੀ ਪਤਾ ਲੱਗੂਗਾ।
ਕਿੰਨੇ ਮੁਲਾਜ਼ਮ ਆ ਟੋਟਲ ਉੱਥੇ ਕੰਮ ਕਰਦੇ?
ਉੱਥੇ ਤੇ ਬਹੁਤ ਮੁਲਾਜ਼ਮ ਆ, ਕਈ ਡਿਊਟੀਆਂ ਤੇ ਆ ਕਿਉਂਕਿ ਜਿੰਦਰਾ ਮਾਰ ਕੇ ਆ ਨਹੀਂ ਸਕਦੇ, ਤਾਂ ਕਰਕੇ ਇੱਥੇ ਹੀ ਆ। ਬਾਕੀ ਜਿਹੜੇ ਆਏ ਆ 250 ਪਲੱਸ ਹੀ ਆ।
ਹੁਣ ਬੱਸਾਂ ਚੱਲਦੀਆਂ ਵੀ ਬੰਦ?
ਨਹੀਂ, ਬੰਦ ਆ ਹੁਣ ਤੇ ਬੱਸਾਂ।
ਅੱਜ ਅਫਸਰ ਆਏ?
ਆਏ ਸੀ ਤੇ ਉਹ ਪਤਾ ਨਹੀਂ ਹੁਣ ਕਿੱਥੇ ਚਲ ਗਏ। ਉਹ ਕਹਿੰਦੇ ਸਾਡੀ ਮੀਟਿੰਗ ਹੈ ਜ਼ਰੂਰੀ, ਅਸੀਂ ਉੱਥੇ ਜਾਣਾ ਵਾ। ਤੇ ਹੁਣ ਵੇਖੋ 3 ਵਜੇ ਉਹ ਆਂਦੇ ਆ ਵੀ ਅਸੀਂ ਆਵਾਂਗੇ, ਫਿਰ ਕਰਦੇ ਗੱਲਬਾਤ। ਹੁਣ 3 ਵਜੇ ਤੱਕ ਵੇਖਾਂਗੇ, ਇੱਥੇ ਬੈਠਾਂਗੇ, ਫਿਰ ਬਾਅਦ 'ਚ ਪਤਾ ਲੱਗੂ ਕੀ ਨਿਬੜਦਾ। 2 ਮਹੀਨੇ ਹੋ ਗਏ ਜੀ। ਘਰ ਦਾ ਇਦਾਂ ਹੀ ਤੁਹਾਨੂੰ ਪਤਾ ਫਿਰ ਚੁੱਕ ਚੁਕਾ ਕੇ ਤੇ ਚਲਾਉਣਾ ਹੀ ਪੈਂਦਾ, ਘਰ ਤੇ ਚਲਾਉਣਾ ਹੀ ਪੈਣਾ, ਰੋਟੀ ਤੇ ਪਕਾਉਣੀ ਪੈਣੀ ਨਾ, ਫਿਰ ਇਦਾਂ ਹੀ ਆ। ਹਾਂਜੀ।
ਨੂੰ ਬੇੜਾ ਗਰਕ ਕੀਤਾ ਇਹਨਾਂ ਨੇ, ਸਾਰਾ ਸਾਰਾ ਇਹਨਾਂ ਹੀ ਖਤਮ ਕੀਤਾ, ਬੇੜਾ ਗਰਕ ਕਰਤਾ ਇਹਨਾਂ। ਹੁਣ ਜੇ ਇਹਨਾਂ ਨੂੰ ਏਰੀਅਲ ਦਾ ਪੁੱਛਦੇ ਆ, ਏਰੀਅਲ ਦਾ ਵੀ ਨਹੀਂ ਕੁਛ ਦੱਸਦੇ, ਨਾ ਕੋਈ ਤਨਖਾਹ ਦਾ ਦੱਸਦੇ ਆ। ਫੰਡ ਆਊਗਾ, ਫੰਡ ਆਊਗਾ। ਹੁਣ PRTC ਦੇ ਜਿਹੜੇ ਅਧਿਕਾਰੀ ਜਿਹੜੇ ਅੱਜ ਆਏ ਸੀ ਨਾ, ਉਹ ਬੱਸਾਂ ਵੇਖ ਕੇ ਗਏ ਆ। ਇਹ ਬੱਸਾਂ ਸਰਕਾਰ ਨੇ ਉਹਨਾਂ ਨੂੰ ਵਿਖਾਈਆਂ ਆ ਵੀ ਇਹ ਲੈ ਜਾਣ PRTC ਵਾਲੇ ਜਾਂ ਰੋਡਵੇਜ ਵਾਲੇ ਲੈ ਜਾਣ, ਤੇ ਇਹ ਜਿਹੜੀਆਂ ਬੱਸਾਂ ਵਾ ਜਾਂ ਤੇ ਉਹਨਾਂ ਵੇਚ ਦੇਣੀਆਂ ਵਾ ਤੇ ਸਾਨੂੰ ਵਿਹਲੇ ਕਰ ਦੇਣਾ ਬੱਸ ਉਹਨਾਂ। ਇਹੋ ਗੱਲ ਜੀ।
ਕਿੰਨੇ ਮੁਲਾਜ਼ਮ ਹੈਗੇ ਟੋਟਲ ਕੰਮ
ਮੁਲਾਜ਼ਮ ਸਾਡੇ ਹੈਗੇ ਤੇ ਉਹ 200 ਦੇ ਲਾਗੇ ਹੈਗੇ ਨਾ, 250 ਕੁ ਹੈਗਾ ਮੁਲਾਜ਼ਮ ਸਾਡਾ।
ਫਿਰ ਕਿੱਦਾਂ ਗੁਜ਼ਾਰਾ ਹੋਊਗਾ ਸਾਰਿਆਂ ਦਾ?
ਗੁਜ਼ਾਰਾ ਸਾਨੂੰ ਵਿਹਲੇ ਕਰਨ ਡਏ ਆ ਕਿ ਬਦਲਾਅ ਵੀ ਬੜਾ ਵਧੀਆ ਵਾ ਭਗਵੰਤ ਮਾਨ ਦਾ। ਇਹਦੇ ਨਾਲ ਦੀ ਸਰਕਾਰ ਆਉਣੀ ਨਹੀਂ ਕਿਤੇ। ਹੁਣ ਜਦੋਂ ਅਕਾਲੀਆਂ ਨੇ ਚਲਾਈਆਂ ਸੀ ਨਾ ਗੱਡੀਆਂ, ਤੇ ਕਾਂਗਰਸ ਦੀ ਸਰਕਾਰ ਆਈ ਸੀ ਤੇ ਬਾਅਦ ਚ ਤੇ ਕਾਂਗਰਸ ਨੇ ਵੀ ਇਹ ਗੱਡੀਆਂ ਚਲਾਈਆਂ ਸੀ। ਇਹ ਆਮ ਪਾਰਟੀ ਦਾ ਬਦਲਾਅ ਵੀ ਇਹੋ ਜਿਹਾ ਵੀ ਸਾਨੂੰ ਕੰਮ ਤੋਂ ਇਹ ਵਿਹਲੇ ਕਰਨ ਡਏ ਇੱਥੋਂ, ਵੀ ਇਹ ਪ੍ਰੋਜੈਕਟ ਹੋਰ ਕਿਤੇ ਨਾ ਲਾਉਣਾ ਜਾ ਕੇ ਹੋਰ ਕਿਤੇ। ਹਾਂਜੀ, ਮੰਗ ਸਰ ਅਸੀਂ ਆਨੇ ਵੀ ਸਾਡੀਆਂ 2 ਮਹੀਨੇ ਦੀਆਂ ਤਨਖਾਹਾਂ ਵਾ ਤੇ ਇੱਕ ਸਾਡਾ ਏਰੀਅਲ ਆ, ਰੁਜ਼ਗਾਰ ਚੱਲਦਾ ਰਹੇ। ਉਹਦੇ ਵੱਲ ਤੇ ਆਉਂਦੇ ਨਹੀਂ ਆਏ, ਬੱਸਾਂ ਵੱਲ ਤੇ ਆਉਣ ਨਹੀਂ ਡਏ। ਬਸ ਅਸੀਂ ਆਨੇ ਵੀ ਸਾਡੀਆਂ ਤਨਖਾਹਾਂ ਦੇ ਦਿਓ, ਏਰੀਅਲ ਦੇ ਦਿਓ, ਅਸੀਂ ਹੋਰ ਕਿਤੇ ਜਾ ਕੇ ਕੰਮ ਕਰ ਲਈਏ।
ਸਰ, ਮੈਂ ਮੈਟਰੋ ਵਿੱਚ ਜੌਬ ਕਰਦੇ ਨੂੰ ਅੱਜ ਮੈਨੂੰ ਕਮ ਸੇ ਕਮ 9 ਤੋਂ 10 ਸਾਲ ਹੋ ਗਏ ਨੇ, ਜਦੋਂ ਦੇ ਸੁਖਬੀਰ ਬਾਦਲ ਸਾਹਿਬ ਇੱਥੇ 15 ਦਸੰਬਰ 2016 ਵਿੱਚ ਇਸ ਦੀ ਮਤਲਬ ਕਿ ਸ਼ੁਰੂਆਤ ਕਰਕੇ ਗਏ ਸੀਗੇ, ਇਹਦਾ ਮਹੂਰਤ ਕਰਕੇ ਗਏ ਸੀਗੇ। ਮੈਂ ਉਦੋਂ ਦਾ ਇੱਥੇ ਜੌਬ ਕਰ ਰਿਹਾ ਤੇ ਅਸੀਂ ਉਦੋਂ ਤੋਂ ਇੱਥੇ ਦੇਖਦੇ ਆ ਰਹੇ ਹਾਂ ਕਿ ਇਹਦੇ ਵਿੱਚ ਕੀ ਕੁਝ ਚੱਲ ਰਿਹਾ ਵਾ, ਕਿੱਦਾਂ ਹੇਰਾ ਫੇਰੀਆਂ ਕਰਦੇ ਨੇ, ਕਿੱਦਾਂ ਇਹਨਾਂ ਬੱਸਾਂ ਨੂੰ ਕੰਡਮ ਕੀਤਾ ਗਿਆ, ਕਿੱਦਾਂ ਇਹਨਾਂ ਦੇ ਪੁਰਜੇ ਕਿਤੋਂ ਦੂਜੀ ਵਿੱਚ ਪਾ ਕੇ ਬਿੱਲ ਪਾਸ ਕਰਾਏ ਗਏ। ਇਹ ਸਾਡੇ ਜਿਹੜੇ ਡਰਾਈਵਰ ਮਹਿਕਮਾ, ਉਹਨਾਂ ਨੇ ਵੀ ਸਾਡੇ ਸਰਬਜੀਤ ਭਾਈ ਨੇ ਇਸ ਚੀਜ਼ ਦਾ ਖੁਲਾਸਾ ਕੀਤਾ ਸੀਗਾ। ਤੇ ਅੱਜ ਸਾਡੀਆਂ ਇਹ ਮੰਗਾਂ ਨੇ ਕਿ ਸਾਡਾ ਜਿਹੜਾ ਇੱਕ ਤਾਂ 3 ਮਹੀਨੇ ਦਾ ਏਰੀਅਰ ਪਲੱਸ ਸਾਡਾ ਜਿਹੜੀ 2 ਮਹੀਨੇ ਦੀ ਸੈਲਰੀ ਆ, ਠੀਕ ਆ ਜੀ, ਉਹ ਸਾਨੂੰ ਦਵਾਈ ਜਾਵੇ। ਜਿਹੜਾ ਏਰੀਅਰ ਆ ਸਾਡਾ 3 ਮਹੀਨੇ ਦਾ, ਅਸੀਂ ਜਦ ਵੀ ਇਹਨਾਂ ਨੂੰ ਕਿਹਾ ਵਾ, 3 ਸਾਲ ਦਾ ਸੌਰੀ ਏਰੀਅਰ ਆ, ਜਦੋਂ ਵੀ ਅਸੀਂ ਇਹਨਾਂ ਨੂੰ ਕਿਹਾ ਵਾ, ਇਹ ਸਾਨੂੰ ਆਲ ਮਟੋਲ ਕਰਦੇ ਰਹੇ ਨੇ ਕਿ ਇਹਨਾਂ ਕੋਲ ਲਓ, ਉਹਨਾਂ ਕੋਲ ਲਓ, ਅੱਜ ਮਿਲੇਗਾ, ਕੱਲ੍ਹ ਮਿਲੇਗਾ। ਅਸੀਂ ਚੰਡੀਗੜ੍ਹ ਕਮਿਸ਼ਨਰ ਸਾਹਿਬ ਕੋਲ ਵੀ ਜਾ ਕੇ ਉਹਨਾਂ ਦੇ ਪੀਏ ਸਾਹਿਬ ਨੇ ਸਾਨੂੰ ਇਹ ਕਲੀਅਰ ਕਰ ਦਿੱਤਾ ਕਿ ਤੁਹਾਡਾ ਜਿਹੜਾ ਏਰੀਅਰ ਹੈ ਉਹ ਅਸੀਂ ਪੰਜਾਬ ਮੈਟਰੋ ਬੱਸ ਨੂੰ ਦੇ ਚੁੱਕੇ ਹਾਂ, ਹਾਂਜੀ, ਰਿਲੀਜ਼ ਕਰ ਦਿੱਤਾ ਹੈ। ਤੇ ਉਹ ਜਿਹੜਾ ਮਤਲਬ ਏਰੀਅਰ ਜਦੋਂ ਆਪਾਂ ਇਹਨਾਂ ਨੂੰ ਆ ਕੇ ਪੁੱਛਦੇ ਹਾਂ, ਉਹ ਕਹਿੰਦੇ ਆ ਕਿ ਤੁਹਾਡਾ ਜਿਹੜਾ ਏਰੀਅਰ ਆ ਉਹ ਅਸੀਂ ਤੁਹਾਡੀ ਕੰਪਨੀ ਨੂੰ ਦੇ ਦਿੱਤਾ। ਜਦੋਂ ਆਪਾਂ ਕੰਪਨੀ ਨੂੰ ਪੁੱਛਦੇ ਹਾਂ, ਉਹ ਕਹਿੰਦੇ ਆ ਕਿ ਤੁਹਾਡਾ ਏਰੀਅਰ ਜਿਹੜਾ ਵਾ ਉਹ BRTS ਕੋਲ ਹੀ ਆ, ਉਹ ਸਾਨੂੰ ਬਿੱਲ ਪਾਸ ਕਰਕੇ ਦੇਣ ਤਾਂ ਅਸੀਂ ਤੁਹਾਡਾ ਏਰੀਅਰ ਪਾਵਾਂਗੇ। ਤੇ ਹੁਣ ਇਹ ਸਾਨੂੰ ਇੱਧਰ ਉੱਧਰ ਗੋਲ ਮੋਲ ਘੁਮਾ ਰਹੇ ਨੇ। ਅਸੀਂ ਇੰਨੇ ਕੁ ਤੰਗ ਪਰੇਸ਼ਾਨ ਹਾਂ, ਅਸੀਂ ਜਾਈਏ ਤੇ ਕਿਹਦੇ ਕੋਲ ਜਾਈਏ? ਉੱਤੋਂ ਇਹ ਨਵੇਂ ਬੰਦੇ ਰੱਖ ਰਹੇ ਨੇ ਕਿ ਉਹਨਾਂ ਨੂੰ ਇਹ ਵੀ ਨਹੀਂ ਦੱਸਿਆ ਗਿਆ ਕਿ ਪ੍ਰੋਜੈਕਟ ਦੇ ਵਿੱਚ ਕੀ ਨਫਾ ਤੇ ਕੀ ਨੁਕਸਾਨ ਹੈ, ਇਹ ਚੱਲੇਗਾ ਕਿ ਨਹੀਂ ਚੱਲੇਗਾ। ਹੁਣ ਉਹ ਬੱਚੇ ਵੀ ਰੋ ਰਹੇ ਨੇ ਜਿਹੜੇ ਨਵੇਂ ਆਏ ਹੋਏ ਨੇ। ਉਹਨਾਂ ਕੋਲੋਂ 15 ਤੋਂ 20,000 ਰੁਪਈਆ ਜਿਹੜਾ ਕਿਸੇ ਕੋਲ 25,000 ਲਿਆ ਗਿਆ ਵਾ ਕਿ ਜੀ ਫਾਈਲ ਖਰਚਾ ਤੇ ਸਾਡੀ ਜਿਹੜੀ ਆ ਜੁਆਇਨਿੰਗ ਫੀਸ ਆ। ਤੇ ਜਦ ਕਿ ਜਦੋਂ ਉਹਨਾਂ ਨੂੰ 10 ਦਿਨਾਂ ਬਾਅਦ, 15 ਦਿਨਾਂ ਬਾਅਦ ਪਤਾ ਲੱਗਾ ਕਿ ਇੱਥੇ ਜਿਹੜੀ ਸਿਰਫ ਓਨਲੀ 2500 ਰੁਪਈਆ ਸਿਕਿਉਰਿਟੀ ਆ, ਤੇ ਉਹ ਵਿਚਾਰੇ ਹੁਣ ਬੋਲਣ ਵੀ ਤੇ ਕਿਹਦੇ ਅੱਗੇ? ਕੋਈ ਸੁਣਵਾਈ ਨਹੀਂ ਆ ਇੱਥੇ। ਜੇ ਕੋਈ ਬੋਲਦਾ ਵਾ ਤੇ ਉਹਨੂੰ ਕੱਢ ਕੇ ਬਾਹਰ ਮਾਰਿਆ ਜਾਂਦਾ ਆ। ਅਸੀਂ
ਕਿੰਨੇ ਮੁਲਾਜ਼ਮ ਜਿਹੜੇ ਟੋਟਲ ਜਿੰਨਾ ਤਨਖਾਹਾਂ ਨਹੀਂ ਮਿਲੀਆਂ?
ਤਨਖਾਹਾਂ ਜੀ, ਸਾਡਾ A to Z ਜਿੰਨਾ ਵੀ ਸਾਡਾ ਮਹਿਕਮਾ BRTS ਦਾ, ਉਹਨਾਂ ਦੀਆਂ ਸੈਲਰੀਆਂ ਨਹੀਂ ਆਈਆਂ ਤੇ ਸਾਡਾ ਜਿਹੜਾ ਸਿਕਿਉਰਿਟੀ ਗਾਰਡ ਪਲੱਸ ਸਫਾਈ ਕਰਮਚਾਰੀ ਪਲੱਸ ਆ ਜਿਹੜੇ TC ਕਰਮਚਾਰੀ ਨੇ, ਇਹਨਾਂ ਦਾ ਏਰੀਅਰ ਹੈ ਜਿਹੜਾ ਉਹ ਨਹੀਂ ਜੇ ਮਿਲਿਆ 3 ਸਾਲ ਦਾ।